Friends, welcome back to my channel. ਦੇਖਿਏ, ਅੱਜ ਮੈਂ ਤੁਹਾਡੇ ਲਈ ਬਹੁਤ ਹੀ ਪਿਆਰਾ ਜਿਹਾ ਇੱਕ ਰੰਗ ਦਾ ਡਿਜ਼ਾਈਨ ਲੈ ਕੇ ਆਈ ਹਾਂ। ਇਸ ਨੂੰ ਤੁਸੀਂ ਲੇਡੀਜ਼, ਗਰਲਸ ਦੇ ਕੋਟੀ, ਸਵੈਟਰ, ਜੈਕਟ, blouse skivvy ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ ਜੀ। ਸਿਰਫ ਤਿੰਨ ਤਿੰਨ ਫੰਦਿਆਂ ਵਿੱਚ ਇਹ ਡਿਜ਼ਾਈਨ ਬਣਦਾ ਜੀ। ਚਲਿਏ ਬਣਾਉਣਾ ਸਟਾਰਟ ਕਰਦੇ ਹਾਂ। ਦੇਖੀਏ, ਡਿਜ਼ਾਈਨ ਨੂੰ ਬਣਾਉਣ ਲਈ ਸਾਨੂੰ ਤਿੰਨ ਦੇ ਮਲਟੀਪਲ ਦੇ ਹਿਸਾਬ ਨਾਲ ਫੰਦੇ ਚਾਹੀਦੇ ਨੇ। ਮੀਨ 'ਚ ਤਿੰਨ ਤਿੰਨ ਫੰਦਿਆਂ ਦਾ ਜੋੜ, ਇੱਕ, ਦੋ, ਤਿੰਨ। ਇਸ ਤਰ੍ਹਾਂ ਅਸੀਂ ਤਿੰਨ ਪਲੱਸ ਤਿੰਨ ਪਲੱਸ ਤਿੰਨ ਪਲੱਸ ਤਿੰਨ, ਲਾਸਟ ਤੇ ਦੋ ਫੰਦੇ ਅਸੀਂ ਐਕਸਟਰਾ ਰੱਖਾਂਗੇ ਤਾਂ ਇਹ ਪੈਟਰਨ ਸੈੱਟ ਆਏਗਾ। ਬਾਰਡਰ ਤੋਂ ਬਾਅਦ ਸਿੱਧੀ ਸਾਈਡ ਤੋਂ ਅਸੀਂ ਆਪਣਾ ਇਹ ਡਿਜ਼ਾਈਨ ਸਟਾਰਟ ਕਰਾਂਗੇ ਜੀ। ਪਹਿਲੀ ਸਿਲਾਈ, ਇੱਕ ਫੰਦਾ ਅਸੀਂ ਇਸ ਤਰ੍ਹਾਂ ਸਲਿੱਪ ਕੀਤਾ, ਵੂਲ ਆਪਣੀ ਵੱਲ ਲੈ ਕੇ ਆਏ, ਇੱਕ, ਦੋ, ਤਿੰਨ। ਇਹ ਫੰਦਿਆਂ ਨੂੰ ਅਸੀਂ ਇਸ ਤਰ੍ਹਾਂ ਸਿੱਧਾ ਕੀਤਾ, ਤਿੰਨ ਫੰਦਿਆਂ ਤੋਂ ਅਸੀਂ ਇਸ ਤਰ੍ਹਾਂ ਇੱਕ ਫੰਦਾ ਬਣਾ ਲਿਆ, ਇੱਕ ਜਾਲੀ, ਤਿੰਨ ਦਾ ਇੱਕ। ਇਹੀ ਫੰਦੇ ਅਸੀਂ ਅੱਗੇ ਅੱਗੇ ਰਿਪੀਟ ਕਰਦੇ ਜਾਣਾ ਜੀ। ਫਿਰ ਤੋਂ ਅੱਗੇ ਲੈ ਕੇ ਆਏ, ਇਹ ਫੰਦਾ ਅਸੀਂ ਇਸ ਤਰ੍ਹਾਂ ਸਿੱਧਾ ਕਰਾਂਗੇ, ਤਿੰਨ ਫੰਦੇ ਲਏ, ਤਿੰਨ ਦਾ ਅਸੀਂ ਇੱਕ ਬਣਾਇਆ, ਅਗੇਨ ਇੱਕ ਫੰਦਾ ਸਿੱਧਾ ਕੀਤਾ, ਤਿੰਨ ਦਾ ਇੱਕ ਬਣਾਇਆ। ਸਾਡੇ ਜਿੰਨੇ ਵੀ ਫੰਦੇ ਹੋਣਗੇ ਅਸੀਂ ਇਸ ਤਰ੍ਹਾਂ ਹੀ ਕਰਦੇ ਜਾਵਾਂਗੇ ਜੀ। ਲਾਸਟ ਵਾਲਾ ਫੰਦਾ ਅਸੀਂ ਇਸ ਤਰ੍ਹਾਂ ਸਿੱਧਾ ਬੁਣਿਆ। ਪਹਿਲੀ ਸਿਲਾਈ ਸਾਡੀ ਇਸ ਤਰ੍ਹਾਂ ਬੁਣੀ ਗਈ ਹੈ ਜੀ। ਹੁਣ ਅਸੀਂ ਬੈਕ ਸਾਈਡ ਆ ਗਏ ਡਿਜ਼ਾਈਨ ਦੀ ਸੈਕੰਡ ਰੋ, ਐ ਸਟਿਚ ਫੰਦਾ ਉਲਟਾ ਬਣਾਇਆ। ਦੇਖੀ, ਜੋ ਇਹ ਉਲਟਾ ਫੰਦਾ, ਇੱਕ ਜਾਲੀ ਵਾਲਾ ਉਲਟਾ ਫੰਦਾ ਸੀ ਇਸ ਤਰ੍ਹਾਂ ਉਲਟੇ ਬਣਾਉਣਾ, ਜਾਲੀ ਵਾਲਾ ਫੰਦਾ ਅਸੀਂ ਬੈਕ ਸਾਈਡ ਤੋਂ ਸਿੱਧਾ ਬੁਣਾਂਗੇ। ਇਹੀ ਦੋ ਫੰਦੇ ਰਿਪੀਟ ਹੁੰਦੇ ਜਾਣਗੇ ਜੀ, ਇੱਕ ਫੰਦਾ ਉਲਟਾ, ਇੱਕ ਫੰਦਾ ਸਿੱਧਾ। ਜੋ ਬੁਣਿਆ ਤਿੰਨ ਦਾ ਅਸੀਂ ਇੱਕ ਬਣਾਇਆ, ਉਹ ਫੰਦਾ ਬੈਕ ਸਾਈਡ ਤੋਂ ਉਲਟਾ ਬਣੇਗਾ, ਜਾਲੀ ਵਾਲਾ ਫੰਦਾ ਅਸੀਂ ਬੈਕ ਸਾਈਡ ਤੋਂ ਸਿੱਧਾ ਬੁਣਾਂਗੇ। ਦੋ ਸਲਾਈਆਂ ਅਸੀਂ ਕੰਪਲੀਟ ਕਰ ਲਈਆਂ। ਰਾਈਟ ਸਾਈਡ ਆ ਗਏ ਜੀ ਡਿਜ਼ਾਈਨ ਦੀ ਥਰਡ ਰੋ। ਹੁਣ ਅਸੀਂ ਕੀ ਕਰਨਾ, ਐ ਸਟਿਚ ਫੰਦਾ ਅਸੀਂ ਇਸ ਤਰ੍ਹਾਂ ਸਲਿੱਪ ਕੀਤਾ, ਵੂਲ ਆਪਣੀ ਵੱਲ ਲੈ ਕੇ ਆਏ। ਹੁਣ ਇਹ ਸਾਡਾ ਇੱਥੇ ਇੱਕ ਫੰਦਾ ਘੱਟ ਆ, ਅਸੀਂ ਤਿੰਨ ਫੰਦਿਆਂ ਤੋਂ ਦੋ ਫੰਦੇ ਬਣਾ ਲਏ। ਹੁਣ ਅਸੀਂ ਕੀ ਕਰਾਂਗੇ, ਇੱਕ, ਦੋ, ਦੋਨੋਂ ਫੰਦੇ ਲਏ, ਇਸ ਤਰ੍ਹਾਂ ਅਸੀਂ ਦੋ ਤੋਂ ਤਿੰਨ ਫੰਦੇ ਬਣਾ ਲਏ। ਦੇਖਿਏ, ਇਸ ਸਟਿਚ ਨੂੰ ਛੱਡ ਕੇ ਇਹ ਤਿੰਨ ਫੰਦਿਆਂ ਤੋਂ ਸਾਡੇ ਤਿੰਨ ਫੰਦੇ ਆ ਗਏ ਨੇ। ਫਿਰ ਤੋਂ ਇੱਕ, ਦੋ, ਦੋ ਫੰਦੇ ਲੈਣੇ ਨੇ, ਦੋਨਾਂ ਨੂੰ ਅਸੀਂ ਇੱਕ ਵਾਰ ਬੁਣਿਆ, ਜਾਲੀ ਦਿੱਤੀ, ਇੱਕ ਵਾਰ ਫਿਰ ਬੁਣਿਆ। ਦੇਖੀਏ, ਤਿੰਨ ਤੋਂ ਸਾਡੇ ਤਿੰਨ ਫੰਦੇ ਆ ਰਹੇ ਨੇ ਫਰੈਂਡਸ।
ਪੂਰੀ ਰੋ ਸਾਡੀ ਇਸ ਤਰ੍ਹਾਂ ਹੀ ਜਾਏਗੀ ਜੀ। ਲਾਸਟ ਦਾ ਫੰਦਾ ਅਸੀਂ ਉਲਟਾ ਬੁਣਿਆ। ਦੇਖੀਏ, ਇਹਦੇ ਨਾਲ ਤਿੰਨ ਸਲਾਈਆਂ ਸਾਡੀਆਂ ਕੰਪਲੀਟ ਹੋ ਗਈਆਂ। ਹੁਣ ਅਸੀਂ ਬੈਕ ਸਾਈਡ ਆ ਗਏ ਜੀ ਡਿਜ਼ਾਈਨ ਦੀ ਫੋਰਥ ਰੋ। ਐ ਸਟਿਚ ਫੰਦਾ ਅਸੀਂ ਇਸ ਤਰ੍ਹਾਂ ਸਲਿੱਪ ਕੀਤਾ। ਹੁਣ ਅਸੀਂ ਕੀ ਕਰਨਾ, ਵੂਲ ਆਪਣੀ ਵੱਲ ਲੈ ਕੇ ਆਏ, ਇੱਕ ਫੰਦਾ ਉਲਟਾ। ਦੇਖੀਏ, ਸਾਡਾ ਤਿੰਨ ਤਿੰਨ ਦਾ ਪੇਅਰ ਆ, ਤਿੰਨ ਫੰਦੇ, ਤਿੰਨ ਫੰਦੇ, ਤਿੰਨ। ਇਹਦੇ ਵਿੱਚੋਂ ਪਹਿਲਾ ਫੰਦਾ ਉਲਟਾ ਬਣਾਉਣਾ, ਵੂਲ ਪਿੱਛੇ ਲੈ ਕੇ ਗਏ, ਵਿੱਚ ਵਾਲਾ ਫੰਦਾ ਸਿੱਧਾ, ਵੂਲ ਆਪਣੇ ਵੱਲ ਲੈ ਕੇ ਇੱਕ ਫੰਦਾ ਉਲਟਾ। ਇਹ ਤਿੰਨ ਫੰਦੇ ਅਸੀਂ ਫਿਰ ਤੋਂ ਰਿਪੀਟ ਕਰਾਂਗੇ। ਇੱਕ ਫੰਦਾ ਉਲਟਾ, ਵਿੱਚ ਵਾਲਾ ਫੰਦਾ ਸਿੱਧਾ, ਫਿਰ ਤੋਂ ਇੱਕ ਫੰਦਾ ਉਲਟਾ, ਫਿਰ ਤੋਂ ਤਿੰਨ ਫੰਦਿਆਂ ਚੋਂ ਪਹਿਲਾ ਫੰਦਾ ਉਲਟਾ, ਦੂਸਰਾ ਫੰਦਾ ਸਿੱਧਾ, ਤੀਸਰਾ ਫੰਦਾ ਫਿਰ ਉਲਟਾ। ਕਿ ਪੂਰੀ ਰੋ ਵਿੱਚ ਸਾਡਾ ਇਸ ਤਰ੍ਹਾਂ ਜਾਏਗਾ ਜੀ। ਦੋ ਫੰਦੇ ਉਲਟੇ ਆਉਣਗੇ, ਇੱਕ ਫੰਦਾ ਸਿੱਧਾ ਆਏਗਾ, ਦੋ ਫੰਦੇ ਉਲਟੇ, ਇੱਕ ਫੰਦਾ ਸਿੱਧਾ। ਕਿ ਚਾਰ ਸਲਾਈਆਂ ਅਸੀਂ ਪੂਰੀਆਂ ਕਰ ਲਈਆਂ। ਹੁਣ ਅਸੀਂ ਰਾਈਟ ਸਾਈਡ ਆ ਗਏ ਡਿਜ਼ਾਈਨ ਦੀ ਪੰਜਵੀਂ ਸਿਲਾਈ। ਦੇਖੀਏ, ਪੰਜਵੀਂ ਸਿਲਾਈ ਵਿੱਚ ਜੋ ਫੰਦਾ ਸਾਨੂੰ ਜਿਸ ਤਰ੍ਹਾਂ ਦਿਖਾਈ ਦੇ ਰਿਹਾ ਸੀ ਉਸ ਤਰ੍ਹਾਂ ਬਣਾਵਾਂਗੇ। ਇੱਕ ਫੰਦਾ ਉਲਟਾ, ਦੋ ਫੰਦੇ ਸਿੱਧੇ, ਇਸ ਤਰ੍ਹਾਂ ਹੀ ਜਾਏਗੀ। ਦੋ ਫੰਦੇ ਸਿੱਧੇ, ਇੱਕ ਉਲਟਾ, ਦੋ ਫੰਦੇ ਸਿੱਧੇ, ਫਿਰ ਤੋਂ ਇੱਕ ਫੰਦਾ ਉਲਟਾ, ਦੋ ਫੰਦੇ ਸਿੱਧੇ, ਇੱਕ ਫੰਦਾ ਉਲਟਾ, ਦੋ ਫੰਦੇ ਸਿੱਧੇ, ਇੱਕ ਫੰਦਾ ਉਲਟਾ, ਦੋ ਫੰਦੇ ਸਿੱਧੇ। ਦੇਖੀਏ, ਇਸ ਤਰ੍ਹਾਂ ਸਾਡੀ ਇਹ ਸਿਲਾਈ ਪੈ ਗਈ ਹੈ ਜੀ ਪੂਰੀ। ਪੰਜ ਸਿਲਾਈਆਂ ਅਸੀਂ ਪੂਰੀਆਂ ਕਰ ਲਈਆਂ ਜੀ। ਹੁਣ ਅਸੀਂ ਬੈਕ ਸਾਈਡ ਆ ਗਏ ਡਿਜ਼ਾਈਨ ਦੀ ਸਿਕਸਥ ਰੋ, ਛੇਵੀਂ ਸਿਲਾਈ। ਐ ਸਟਿਚ ਫੰਦਾ ਅਸੀਂ ਇਸ ਤਰ੍ਹਾਂ ਉਤਾਰਿਆ। ਜੋ ਫੰਦਾ ਜਿਸ ਤਰ੍ਹਾਂ ਦਿਖਾਈ ਦਿੰਦਾ, ਉਲਟੇ ਫੰਦੇ ਉੱਤੇ ਉਲਟਾ, ਸਿੱਧੇ ਉੱਤੇ ਸਿੱਧਾ, ਇਸ ਤਰ੍ਹਾਂ ਬਣਾਵਾਂਗੇ। ਇੱਕ ਫੰਦਾ ਸਿੱਧਾ ਆਏਗਾ, ਦੋ ਫੰਦੇ ਸਾਡੇ ਉਲਟੇ ਆਉਣਗੇ, ਇੱਕ ਫੰਦਾ ਸਿੱਧਾ ਆਏਗਾ, ਦੋ ਫੰਦੇ ਸਾਡੇ ਉਲਟੇ ਆਉਣਗੇ। ਪੂਰੀ ਰੋ ਅਸੀਂ ਇਸ ਤਰ੍ਹਾਂ ਬੁਣਾਂਗੇ ਜੀ। ਚੌਥੀ ਸਿਲਾਈ ਦੀ ਤਰ੍ਹਾਂ ਹੈ ਜੀ, ਸੇਮ ਹੈ ਸਿਕਸਥ ਰੋ। ਦੇਖੀਏ, ਫਿਰ ਤੋਂ ਅਸੀਂ ਰਾਈਟ ਸਾਈਡ ਆ ਗਏ, ਫਿਰ ਤੋਂ ਅਸੀਂ ਇਹ ਫਸਟ ਰੋ ਆਪਣੀ ਇੱਥੋਂ ਰਿਪੀਟ ਕਰਾਂਗੇ। ਦੇਖੀਏ, ਇਸ ਤਰ੍ਹਾਂ ਐ ਸਟਿਚ ਫੰਦਾ ਉਤਾਰਿਆ, ਵੂਲ ਆਪਣੀ ਵੱਲ ਲੈ ਕੇ ਆਏ। ਹੁਣ ਇਹ ਸਾਡੇ ਤਿੰਨ ਫੰਦੇ ਨੇ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ। ਹੁਣ ਇਹ ਤਿੰਨ ਫੰਦਿਆਂ ਤੋਂ ਅਸੀਂ ਇਸ ਤਰ੍ਹਾਂ ਇੱਕ ਬਣਾ ਦੇਣਾ, ਫਿਰ ਤੋਂ ਇੱਕ ਜਾਲੀ, ਤਿੰਨ ਫੰਦਿਆਂ ਤੋਂ ਫਿਰ ਤੋਂ ਅਸੀਂ ਇੱਕ ਫੰਦਾ ਬਣਾਉਣਾ। ਦੇਖੀਏ, ਫਿਰ ਤੋਂ ਸਾਡਾ ਇਹ ਡਿਜ਼ਾਈਨ ਇੱਥੇ ਰਿਪੀਟ ਹੋਣ ਲੱਗ ਗਿਆ। ਅੱਗੇ ਅੱਗੇ ਬਣਾਵਾਂਗੇ ਤਾਂ ਇਹ ਡਿਜ਼ਾਈਨ ਇਸ ਤਰ੍ਹਾਂ ਬਣੇਗਾ। ਦੇਖੀਏ, ਬਣ ਕੇ ਬਹੁਤ ਹੀ ਵਧੀਆ ਲੱਗਦਾ ਹੈ ਡਿਜ਼ਾਈਨ। ਤੁਸੀਂ ਕਿਸੇ ਵੀ ਪ੍ਰੋਜੈਕਟ ਤੇ ਅਪਲਾਈ ਕਰ ਸਕਦੇ ਹੋ, ladies blouse skivvy, cardigan, girls frock, top, ਕਿਸੇ ਵੀ ਪ੍ਰੋਜੈਕਟ ਤੇ। ਦੇਖੀਏ, ਬਹੁਤ ਹੀ ਆਸਾਨ ਜਿਹਾ ਡਿਜ਼ਾਈਨ ਹੈ ਫਰੈਂਡ, ਸਿਰਫ ਸਿੱਧੇ ਉਲਟੇ ਫੰਦਿਆਂ ਨਾਲ ਹੀ ਇਹ ਡਿਜ਼ਾਈਨ ਬਣਦਾ। ਔਰ ਇਸ ਦੀ ਬੈਕ ਸਾਈਡ ਬੈਕ ਸਾਈਡ ਵੀ ਬਹੁਤ ਵਧੀਆ ਬਣਦੀ ਹੈ। ਪਲੀਜ਼ ਫਰੈਂਡਸ, ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thank you so much for watching my video.